ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਅੱਜ ਬਾਈ ਸਵਰਾਜ ਏਜੰਸੀ 'ਚ ਖੜੇ ਹਾਂ ਆਪਾਂ ਰੋਪੜ, ਤੇ ਸਾਡਾ ਲਾਡੀ ਬਾਈ ਅੱਜ ਪਹੁੰਚਿਆ ਵਾ ਰੋਪੜ।
ਹੋਰ ਬਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੈ ਜੀ?
ਤੇ ਹੋਰ ਬਾਈ ਜੱਗੂ ਬਾਈ ਵਧੀਆ, ਠੀਕ ਠਾਕ, ਤੂੰ ਸੁਣਾ ਕਿੱਦਾਂ?
ਠੀਕ ਆ, ਠੀਕ ਆ। ਇਹਦਾ ਲਾਲ ਪੱਗ ਬੰਨੀ ਹੋਈ ਬਾਈ ਨੇ।
ਬਾਈ ਮਾੜੀ ਮੋਟੀ ਟੌਰ ਕੱਢਣੀ ਵੀ ਜ਼ਰੂਰੀ ਹੁੰਦੀ ਆ, ਊਂ ਤਾਂ ਆਪਾਂ ਸਾਰਾ ਸੀਜ਼ਨ ਮਤਲਬ ਮੈਲੇ ਕੱਪੜਿਆਂ 'ਚ ਰਹਿੰਦੇ ਆ, ਉਹ ਆਪਣੀ ਕਿਰਤ ਆ ਵੀਰੇ, ਮੈਲੇ ਕੱਪੜਿਆਂ ਦੀ ਆਪਣੀ ਕਿਰਤ ਆ।
ਠੀਕ ਆ, ਠੀਕ ਆ। ਹਾਂ ਹਾਂ, ਸਹੀ ਗੱਲ ਆ। ਬਿਲਕੁਲ ਬਿਲਕੁਲ। ਠੀਕ ਆ, ਠੀਕ ਆ ਗੱਲ।
ਇਹ ਜਿਹੜੀ ਇਹ ਹੁੰਦੀ ਹੈ, ਇਹ ਬਸ ਫੋਕੀ ਹਵਾ ਹੀ ਹੁੰਦੀ ਹੈ। ਹਾਂ, ਅਸਲੀ ਕਿਰਤ ਉਹੀ ਆ।
ਪੱਕੀ ਗੱਲ ਆ। ਟਰੈਕਟਰ ਬਾਈ ਇੱਕ ਸਾਡੇ ਵੀਰਾਂ ਕੋਲ ਆਇਆ ਵਾ, ਸਵਰਾਜ ਵਾਲਿਆਂ ਕੋਲ।
ਸਵਰਾਜ ਵਾਲਿਆਂ ਕੋਲ
ਐਂਪ ਪੰਪ ਡੈਕ, ਛਤਰੀ, ਬੰਪਰ ਸਾਰਾ ਕੁਝ ਜਿਵੇਂ ਹੈਗਾ ਬਾਈ ਇਦਾਂ ਹੀ ਤੁਹਾਨੂੰ ਦੇ ਦੇਣਾ ਟਰੈਕਟਰ।
ਸਾਰਾ ਕੁਝ।
ਕੋਈ ਹੋਇਆ ਚਾਹਵਾਨ ਇੱਕ ਸਾਡੇ ਕੋਲ ਤਾਂ ਟਰੈਕਟਰ ਉਹ ਸਾਡੇ ਕੋਲੋਂ ਵਿਕ ਲਿਆ, ਉਹਦੇ ਹੁਣ ਤੱਕ ਲਾਡੀ ਵੀਰੇ ਫੋਨ ਆਈ ਜਾਂਦੇ ਆ।
ਫੋਨ ਆਈ ਜਾਂਦੇ ਆ।
ਪਰਸੋਂ ਚੌਥੇ ਜੀ ਵੇਚਿਆ ਜਾ ਨਾ, ਹੋ ਗਏ 4-5 ਦਿਨ ਹੋ ਗਏ।
4-5। ਇਹ ਤਾਂ ਜੱਗੂ ਵੀ ਤਿਆਰ ਵੀ ਯਾਰ ਬਹੁਤ ਵਧੀਆ ਕਰਿਆ ਹੋਇਆ ਟਰੈਕਟਰ ਹੈ ਨਾ, ਐਂਪ ਵੀ ਲੱਗਿਆ, ਛਤਰੀ ਵੀ ਲੱਗੀ ਆ।
ਤੇ ਹਾਂ,
ਬਾਕੀ
ਤੇ ਐਂਡ ਸੋ ਲਾਡੀ ਇੱਕ ਮਿੰਟ ਖੜੀ ਯਾਰ ਵੀਡੀਓ। ਲਾਡੀ ਵੀਰੇ ਮਾੜਾ ਜਿਹਾ ਸਟਾਰਟ ਸ਼ੂਟ ਕਰਕੇ ਦਿਖਾ ਦੇ ਚਲਾ ਕੇ ਕਿੰਨਾ ਕੁ ਚੱਲਿਆ ਵਾ।
ਟਰੈਕਟਰ ਤੈਨੂੰ ਦੱਸ ਦਿੰਦਾ ਬਾਈ
ਲੈ ਬਾਈ, ਟਰੈਕਟਰ ਤਾਂ ਬਾਈ ਨਵਾਂ ਹੀ ਪਿਆ। ਕਿੰਨਾ ਕੁ ਚੱਲਿਆ ਵਾ ਵੀਰੇ?
1183 ਘੰਟੇ ਚੱਲਿਆ ਹੋਇਆ।
1100 ਘੰਟੇ ਚੱਲਿਆ ਵਾ ਬਾਈ ਟਰੈਕਟਰ। ਠੀਕ ਹੈ, ਬਾਕੀ ਆਵਾਜ਼ ਵੂਜ ਚੈੱਕ ਕਰੋ ਟਰੈਕਟਰ ਦੀ। ਲੈ ਮਾੜਾ ਚਲਾਉਣਾ ਤਾਂ ਕਿਆ ਏ, ਨਵਾਂ ਤਾਂ ਟਰੈਕਟਰ ਹੈ, ਮਾਰ ਕੇ ਆਊ ਬਾਈ ਗੇੜਾ ਹੁਣ। ਬਾਕੀ ਬਾਈ ਨਵੇਂ ਹੁਣ ਤੁਹਾਨੂੰ ਪਤਾ 12ਵਾਂ ਮਹੀਨਾ ਹੈ, ਥੋੜਾ ਜਿਹਾ ਇਸ 1-2 ਮਹੀਨੇ ਜਾ ਕੇ ਥੋੜਾ ਜਿਹਾ ਮੰਦਾ ਪੈ ਜਾਂਦਾ ਕੰਮ। ਤੇ ਲੈ ਜੀ ਲਾਡੀ ਮੋੜ ਕੇ ਹੀ ਲਾ ਲਾ ਬਾਈ, ਮੋੜ ਕੇ ਹੀ ਲਾ ਲਾ ਬਾਈ। ਬੰਪਰ ਵੀ ਖਾਸਾ ਹੈਵੀ ਲੱਗਿਆ ਵਾ, ਮੇਰੇ ਹਿਸਾਬ ਨਾਲ 1.25 ਕੁਇੰਟਲ ਦਾ ਬੰਪਰ ਹੋਊਗਾ ਘੱਟ ਤੇ ਘੱਟ ਵੀ, ਭਾਰਾ ਬੰਪਰ ਲੱਗਿਆ ਵਾ ਹੈ। ਹਾਂ, ਇਹ ਟਰੈਕਟਰ ਕਿਸੇ ਸ਼ੌਕੀਨ ਬੰਦੇ ਕੋਲੋਂ ਆਇਆ ਹੋਇਆ ਬਾਈ। ਜੇ ਆਪਾਂ ਐਂਪ ਦੀ ਵੀ ਗੱਲ ਕਰੀਏ ਤਾਂ ਐਂਪ ਤੇ ਵੀ 20,000 ਰੁਪਈਆ ਤਾਂ 15-20 ਹਜ਼ਾਰ ਆਰਾਮ ਨਾਲ ਲੱਗ ਜਾਂਦਾ ਹਨਾ ਲਾਡੀ,
ਇੰਨੇ ਕੁ ਦਾ ਤਾਂ ਲੱਗਦਾ ਜੱਗੂ ਆਰਾਮ ਨਾਲ 15-20 ਹਜ਼ਾਰ ਇਹਦਾ।
ਇੰਨਾ ਕੁ ਲੱਗੇ ਜਾਂਦਾ ਬਾਈ। ਠੀਕ ਆ,
ਬਾਕੀ ਗੇਅਰ ਗੂਰ ਦਾ ਟਰੈਕਟਰ ਦੀ ਸਟਾਰਟਿੰਗ ਪੂਰੀ ਓਕੇ ਆ ਬਾਈ, ਬੰਬ ਚੀਜ਼ ਆ ਥੋੜੀ।
ਠੀਕ ਆ, ਠੀਕ ਆ ਬਾਈ। ਬਾਈ ਕਿਸੇ ਨੇ ਮੰਨ ਕੇ ਚਲੋ ਕਈ ਵਾਰ ਕਿਸੇ ਨੇ ਨਵਾਂ ਲੈਣਾ ਹੁੰਦਾ ਹਨਾ।
ਹਜੇ ਜੱਗੂ ਇੱਕ ਗੱਲ ਦੇਖ ਲਈ, ਹਜੇ ਧੋਣੇ ਵਾਲਾ ਵਾ, ਕੰਡੀਸ਼ਨ ਬਹੁਤ ਸਾਫ ਆ ਟਰੈਕਟਰ ਦੀ।
ਹਾਂ ਹਾਂ, ਦੇਖੋ ਬਾਈ ਆ ਉੱਪਰ ਤੇ ਮਿੱਟੀ ਮੁੱਟੀ ਬਹੁਤ ਪਈ ਹੋਈ, ਧੋਤਾ ਵੀ ਨਹੀਂ ਹੈਗਾ ਟਰੈਕਟਰ।
ਹਜੇ ਧੋਣੇ ਵਾਲਾ ਟਰੈਕਟਰ ਬਹੁਤ ਸਾਫ ਕੰਡੀਸ਼ਨ ਦਾ ਟਰੈਕਟਰ। ਜਦੋਂ ਆ ਧੋਤਾ ਧਾਤਾ ਗਿਆ ਨਾ, ਦੇਖ ਮਿੱਟੀ ਲੱਗੀ ਪਈ ਆ।
ਉਹੀ ਗੱਲ ਆ। ਟਰੈਕਟਰ ਤਾਂ ਬਾਈ ਬਾਕੀ ਚਲੋ ਬਾਈ ਆ ਕੇ ਦੇਖ ਲਿਓ ਆਪਣੀ, ਅਸੀਂ ਤੁਹਾਨੂੰ ਵੀਡੀਓ 'ਚ ਦਿਖਾ ਸਕਦੇ ਹਾਂ। ਬਾਕੀ ਚਲੋ
ਓਕੇ ਆ, ਵਧੀਆ ਵਾ, ਪਾਵਰ
ਕਈ ਵਾਰ ਜ਼ਿਆਦਾਤਰ ਅਸੀਂ ਦੇ ਜਿਹੜੀ ਸਾਨੂੰ ਵਧੀਆ ਲੱਗਦੀ ਬਾਈ, ਗਾਹਕ ਨੂੰ ਆ ਕੇ ਅਗਲਾ ਉਹਦੇ 'ਚ ਵੀ ਬਹੁਤ ਨੁਕਸ ਕੱਢ ਦਿੰਦਾ। ਠੀਕ ਹੈ ਜੀ। ਬਾਕੀ ਚਲੋ ਬਾਈ, ਤੁਹਾਨੂੰ ਪਤਾ ਜਿਹੜੀ ਚੀਜ਼ ਚੱਲ ਪੈਂਦੀ ਹੈ, ਮਾੜਾ ਮੋਟਾ ਫਰਕ ਤਾਂ ਪੈ ਜਾਂਦਾ ਕੰਡੀਸ਼ਨ ਦਾ। ਜੇ ਆਪਾਂ ਕਹਿ ਦਈਏ ਵੀ ਉਹੀ ਗੱਲ ਆ ਤਾਂ ਫਾਇਦਾ ਨਹੀਂ ਹੈਗਾ ਚੀਜ਼ ਦਾ, ਨਾ ਆਪਾਂ ਨੂੰ ਆਦਤ ਹੈ ਬਾਈ ਇਹ ਗੱਲ ਕਹਿਣ ਦੀ। ਠੀਕ ਹੈ ਜੀ। ਟਰੈਕਟਰ ਸੋਹਣਾ ਹੈ, ਜੋ ਹੈਗਾ ਤੁਹਾਡੇ ਸਾਹਮਣੇ ਆ। ਬਾਕੀ ਤੁਸੀਂ ਆ ਕੇ ਆਪਣਾ ਦੇਖ ਹੀ ਲੈਂਦਾ ਕੋਈ ਵੀ, ਜਿੰਨੇ ਵੀ ਵੀਰ ਆਪਣੇ ਵੀਡੀਓ ਦੇਖ ਕੇ ਆਉਂਦੇ ਆ ਟਰੈਕਟਰ। ਠੀਕ ਹੈ। ਤੇ ਲਾਡੀ ਵੀਰੇ, ਇਹਦਾ ਰੇਟ ਰੂਟ ਕਿੰਨਾ ਕਹਿੰਦੇ ਆ?
ਰੇਟ ਬਾਈ ਹਜੇ ਆਪਾਂ ਪੁੱਛਿਆ ਨਹੀਂ ਹੈਗਾ ਉਹਨਾਂ ਨੂੰ।
5.5 ਲੱਖ ਮੰਗਦੇ ਮੈਨੂੰ ਲੱਗਦਾ ਬਾਈ।
5.5 ਲੱਖ ਹੋ ਗਏ।
ਡਿਮਾਂਡ ਦੇਖੋ ਜੀ, ਜਿਹੜੀ ਗੱਲ ਕਰੀਏ ਡਿਮਾਂਡ ਦੀ ਤਾਂ 5.5 ਲੱਖ ਰੁਪਈਆ ਮੰਗਦੇ ਆ ਇਹ। ਬਾਕੀ ਕੋਈ ਰੇਟ ਇਹਨਾਂ ਦਾ ਫਿਕਸ ਨਹੀਂ ਹੈਗਾ। ਠੀਕ ਹੈ ਜੀ। ਆ ਕੇ ਆਪਣਾ ਦੇਖ ਲਿਓ ਉਰੇ ਇਹਨਾਂ ਕੋਲ, ਰੇਟ ਦਾ ਜੋ ਵੀ ਹੈਗਾ, ਜਿੰਨਾ ਵੀ ਵੱਧ ਘੱਟ ਹੋਇਆ ਮੌਕੇ ਤੇ ਕਰ ਲੈਣਗੇ ਇਹ। ਠੀਕ ਹੈ ਜੀ। ਸੌਦਾ ਤਾਂ ਬਾਈ ਮੌਕੇ ਤੇ ਹੀ ਹੁੰਦਾ, ਆ ਕੇ ਸਾਈ ਕੱਢ ਕੇ ਗੱਲਬਾਤ ਕਰਕੇ। ਠੀਕ ਹੈ ਜੀ। ਤੇ ਜਾਣੀ ਕਿ 5.5 ਡਿਮਾਂਡ ਮੰਗਦੇ ਆ ਪੈਸੇ, ਤੇ ਬਾਕੀ ਜਿੰਨੇ ਦਾ ਵੀ ਮਿਲ ਜਾਵੇ ਉਹ ਬਾਈ ਬਾਕੀ ਅੱਗੇ ਗਾਹਕ ਦੀ ਕਿਸਮਤ ਹੈ। ਤੇ ਬਾਕੀ ਇਹਨਾਂ ਕੋਲ ਹੋਰ ਵੀ ਪੁਰਾਣੇ ਟਰੈਕਟਰ ਖੜੇ ਆ, ਇੱਕ ਦੋ ਸਵਰਾਜ ਖੜੇ ਆ, ਇੱਕ ਦੋ ਟਰੈਕਟਰ ਇਹਨਾਂ ਕੋਲ। ਕਿਸੇ ਨੇ ਉਹ ਲੈਣਾ ਹੋਵੇ ਤਾਂ ਉਹ ਵੀ ਦੇਖ ਲਿਓ। ਤੇ ਹੋਰ ਲਾਡੀ ਵੀਰੇ, ਰੋਟਾਵੇਟਰਾਂ ਦਾ ਕਿਵੇਂ ਕੰਮ ਕਰ?
ਰੂਟਾਵੇਟਰਾਂ ਦਾ ਬਾਈ ਵਧੀਆ ਚੱਲਦਾ ਹੁਣ ਤਾਂ।
ਫਿਲਹਾਲ ਤਾਂ ਮੰਦਾ ਜੀ ਹੈ ਨਾ?
ਹੁਣ ਮੰਦਾ ਹੋਇਆ ਥੋੜਾ ਜਿਹਾ।
ਅੱਛਾ।
ਹਾਂ ਹਾਂ।
ਲਾਡੀ ਮੈਂ ਨਾ ਗਾਣੇ ਲਾਊਗਾ ਹੁਣ।
ਮੈਂ ਕਿਹਾ ਵੀ ਦੇਖੀਏ ਵੀ ਕਿੰਨਾ ਕਿਵੇਂ ਆਵਾਜ਼ ਆ।
ਚੱਲਦਾ ਏ।
ਚੱਲਦਾ ਤਾਂ ਹੈਗਾ, ਉਹ ਦਿਖਾਉਂਦੀ ਹੈ ਲਾਈਟ।
ਥੱਲੇ ਸਿੰਗਲ ਬੇਸ ਹੈ ਨਾ ਇਹਦੇ? ਥੱਲੇ ਬੇਸ ਹੈ ਬਾਈ, ਆ ਦੇਖੋ, ਧਿਆਨ ਨਾਲ ਦੇਖੋ, ਥੱਲੇ ਬੇਸ ਲੱਗੀ ਹੋਈ ਹੈ।
ਹਾਂ, ਸਿੰਗਲ ਬੇਸ।
ਜਿਹੜੀ ਚੀਜ਼ ਆਪਾਂ ਤੁਹਾਨੂੰ ਦਿਖਾਉਣੀ ਆ, ਦੇਖੋ ਥੱਲੇ ਬੇਸ। ਹਰਦੀਪ ਠਾਕੁਰ
ਉਹ 40।
ਰਹਿਣ ਦੇ। ਬਾਕੀ ਬਾਈ ਸਵਰਾਜ ਵੀ ਇਹਨਾਂ ਕੋਲ ਸਾਰੇ ਮਾਡਲ ਖੜੇ ਆ A to Z, 855, 15 ਸਪੀਡਾਂ ਵਾਲੇ, 2 ਵਾਲੇ, 700, 744 ਲਾਲ ਰੰਗ ਵਾਲਾ ਉਹ ਖੜਾ ਹੈ ਦੇਖੋ। ਤੇ ਟਰੈਕਟਰ ਤਾਂ ਸਾਰੇ ਹੀ ਇਹਨਾਂ ਕੋਲ ਸਟਾਕ ਦੇ ਵਿੱਚ A to Z। ਆ ਸੈਂਟਰ ਗੇਅਰ ਵਾਲਾ ਖੜਾ ਜੀ, ਆ ਵੀ ਸੈਂਟਰ ਗੇਅਰ ਵਾਲਾ ਖੜਾ ਹੈ ਬਾਈ। ਸਾਰੇ ਬਾਕੀ ਸੈਂਟਰ ਗੇਅਰ ਵਾਲੇ ਆ, ਇੱਕੋ ਟਰੈਕਟਰ ਖੜਾ ਹੈ ਸਿਰਫ ਸਾਈਡ ਗੇਅਰ ਵਾਲਾ, ਬਾਕੀ ਚਾਰ ਦੇ ਚਾਰ ਟਰੈਕਟਰ ਸੈਂਟਰ ਗੇਅਰ ਵਾਲੇ ਹੀ ਖੜੇ ਆ। ਇੱਕ ਗੱਲ ਦੇਖੀ ਆ ਬਾਈ, ਸਾਡਾ ਜਿਹੜਾ ਰੋਪੜ ਵਾਲੀ ਬੈਲਟ ਆ, ਸਾਡੇ ਸੈਂਟਰ ਗੇਅਰ ਨੂੰ ਲੋਕ ਜ਼ਿਆਦਾ ਪਸੰਦ ਕਰਦੇ ਆ। ਬਾਕੀ ਚਲੋ ਆਪਣੀ ਆਪਣੀ ਚੁਆਇਸ ਆ, ਪਰ ਜਿੰਨਾ ਵੀ ਸਾਡੇ ਕਮਰਸ਼ੀਅਲ ਟਰੈਕਟਰ ਯੂਜ਼ ਦੇ ਵਿੱਚ ਹੁੰਦਾ ਏ ਟਰਾਲੀ ਨੂੰ, ਤਾਂ ਜ਼ਿਆਦਾਤਰ ਬਾਈ ਨਾ ਸੈਂਟਰ ਗੇਅਰ ਨੂੰ ਇਹ ਜ਼ਿਆਦਾ ਪ੍ਰੈਫਰ ਕਰਦੇ ਆ। ਸਾਈਡ ਗੇਅਰ ਨੂੰ ਹਮੇਸ਼ਾ ਜ਼ਿਮੀਂਦਾਰ ਬੰਦਾ ਹੀ ਜ਼ਿਆਦਾ ਪਸੰਦ ਕਰਦਾ। ਤੇ ਬਾਕੀ ਚਲੋ ਆਪਣੀ ਆਪਣੀ ਹਰੇਕ ਦੀ ਪਸੰਦ ਆ। ਲਾਡੀ ਬਾਈ ਇੱਧਰ ਡੈਕ ਲੱਗਿਆ ਹੋਇਆ ਚਲਾਉਣ, ਡੈਕ ਚੱਲ ਨਹੀਂ ਰਿਹਾ।
ਆਹ ਲਾਡੀ ਥੱਲੇ ਆਈ ਹੋਣਾ ਬਾਹਰ ਪੀਟੀ 16, ਉਹ ਆ ਨਹੀਂ ਆਇਆ ਸੀ ਪਹਿਲਾਂ।
ਤੇ ਬਾਕੀ ਬਾਈ ਰਿਮ ਰੁਮ ਦੇਖੋ ਟਰੈਕਟਰ ਦੇ, ਜਮਾਂ ਹੀ ਕਿਤੇ ਮਾੜੀ ਸਿੰਗਲ ਝਰੀਟ ਵੀ ਨਹੀਂ ਹੈਗੀ, ਜਮਾਂ ਹੀ ਸਾਫ਼ ਹੈ ਰਿਮਾਂ ਰੁਮਾਂ ਦਾ ਟਰੈਕਟਰ ਸਾਰਾ ਹੀ।
Connected.
ਕਰਨ ਔਜਲਾ ਲਾ ਦੇ, ਕਰਨ ਔਜਲਾ।
ਠੀਕ ਹੈ ਜੀ। ਤੇ
ਕਰਨ ਔਜਲਾ ਲਾਈਏ।
ਬਾਕੀ ਇਹਨਾਂ ਦੀ ਜਿਹੜੀ ਲੋਕੇਸ਼ਨ ਆ ਬਾਈ ਦੱਸ ਦਿੰਦੇ, ਵੈਸੇ ਤਾਂ ਸਭ ਨੂੰ ਪਤਾ ਹੀ ਹੈ ਲੋਕੇਸ਼ਨ ਆਪਣੀ ਰੋਪੜ ਦੇ ਦਾਣਾ ਮੰਡੀ ਵਿੱਚ ਆ ਬਾਈ ਏਜੰਸੀ। ਇਹ ਸਾਰੀਆਂ ਏਜੰਸੀਆਂ ਇਕੱਠੀਆਂ ਸਾਡੇ ਤੁਹਾਨੂੰ ਉਰੇ ਸਾਰੀਆਂ ਏਜੰਸੀਆਂ ਵਿੱਚ ਘੱਟ ਤੋਂ ਘੱਟ ਵੀ 30, 25 ਤੋਂ 30 ਟਰੈਕਟਰ ਮਿਲ ਜਾਣੇ ਆ ਬਾਈ ਸੈਕਿੰਡ ਹੈਂਡ। ਲਾਡੀ ਓਕੇ ਆ ਬਾਈ, ਡੈਕ ਟੋਕਾ ਹੈ ਨਾ?
ਓਕੇ ਓਕੇ।
ਵੀਰੇ ਐਨ ਬਿਲਕੁਲ ਓਕੇ, ਚੱਲਦਾ ਵਧੀਆ ਬਾਈ, ਐਨ ਪੂਰਾ ਵਧੀਆ।
ਵੱਜਦਾ ਮੀਆਂ ਮੀਆਂ ਹੈ ਨਾ ਬਾਈ। ਬੰਦ ਕਰਤਾ ਤਾ ਵੀਡੀਓ ਕਿਉਂਕਿ ਫਿਰ ਕਾਪੀਰਾਈਟ ਆ ਜਾਂਦਾ ਬਾਈ। ਬਾਈ ਨੇ ਗਾਣੇ ਲਾ ਲਏ ਤੇ ਉਹ ਛੋਟੀ ਜਿਹੀ ਗੱਲ ਕਰਕੇ ਕਈ ਵਾਰ ਕਾਪੀਰਾਈਟ ਪੈ ਜਾਂਦਾ, ਫਿਰ ਤਾਂ ਕਰਕੇ ਆਪਾਂ ਨੇ ਦਿਖਾਇਆ ਨਹੀਂ ਹੈਗਾ। ਸਾਡੀ ਆ ਜਾ ਫਿਰ ਉਧਰ ਥੱਲੇ। ਤੇ ਬਾਕੀ ਬਾਈ ਕੋਈ ਵੀ 735 ਲੈਣ ਦਾ ਸ਼ੌਕੀਨ ਹੋਇਆ ਤਾਂ ਰੋਪੜ ਸਵਰਾਜ ਏਜੰਸੀ ਦੇ ਵਿੱਚ ਗਿੱਲ ਐਂਡ ਕਲੇਰ ਵਾਲਿਆਂ ਕੋਲ ਖੜਾ ਟਰੈਕਟਰ, ਠੀਕ ਹੈ ਜੀ। 5,50,000 ਰੁਪਈਆ ਰੇਟ ਹੈ। ਬਾਕੀ ਦਾ ਰੇਟ ਬਾਈ ਮੌਕੇ ਤੇ ਇਹਨਾਂ ਨਾਲ ਆ ਕੇ ਸੌਦਾ ਕਰ ਲਿਓ ਜਿੱਦਾਂ ਵੀ ਹੋਇਆ, ਠੀਕ ਹੈ ਜੀ। ਤੇ ਨੰਬਰ ਵੀ ਇਹਨਾਂ ਦਾ ਮੈਂ ਪਾ ਦਿੰਦਾ, ਕਿਸੇ ਨੇ ਜਾਣਕਾਰੀ ਲੈਣੀ ਹੋਵੇ, 99155 91901। ਦੁਬਾਰਾ ਨੰਬਰ ਨੋਟ ਕਰ ਲਿਓ ਜੀ, 99155 91901, ਇਹ ਨੰਬਰ ਆ ਬਾਈ ਮਾਲਕ ਦਾ, ਠੀਕ ਹੈ ਜੀ। ਤੇ ਕਿਸੇ ਨੇ ਵੀ ਕੋਈ ਵੀ ਜਾਣਕਾਰੀ ਲੈਣੀ, ਹੋਰ ਵੀ ਇਹਨਾਂ ਕੋਲ ਟਰੈਕਟਰ ਖੜੇ ਆ, 855 ਖੜੇ ਆ ਇਹਨਾਂ ਕੋਲ, ਇੱਕ ਇਹਨਾਂ ਕੋਲ 23 ਮਾਡਲ ਖੜਾ, ਇੱਕ ਬਾਈ 19 ਮਾਡਲ ਖੜਾ ਏ, ਠੀਕ ਹੈ ਜੀ। ਤੇ ਬਾਕੀ ਜੇ ਕਿਸੇ ਨੇ ਨਵਾਂ ਟਰੈਕਟਰ ਲੈਣਾ 855 ਤਾਂ ਵੀ ਬਾਈ ਇਹਨਾਂ ਨਾਲ ਕੰਟੈਕਟ ਕਰ ਸਕਦਾ ਜੀ, ਠੀਕ ਆ। ਸੇਮ ਨੰਬਰ ਹੈ ਜਿਹੜਾ ਆਪਾਂ ਨੰਬਰ ਦੱਸਿਆ, ਮਾਲਕ ਦਾ ਹੀ ਨੰਬਰ ਪਾਇਆ ਆਪਾਂ ਨੇ ਸਵਰਾਜ ਏਜੰਸੀ ਵਾਲੇ ਦਾ, ਠੀਕ ਹੈ ਜੀ। ਤੇ ਬਾਕੀ ਬਾਈ ਕਈ ਵਾਰ ਵੀਰਾਂ ਕੋਲ ਪੁਰਾਣਾ ਟਰੈਕਟਰ ਹੁੰਦਾ, ਕਿਸੇ ਨੇ ਦੇਣਾ ਹੁੰਦਾ ਤਾਂ ਬਾਈ ਉਹ ਵੀ ਆਪਾਂ ਲੈ ਲੈਣੇ ਆ। ਜੇ ਬਾਈ ਜਦ ਇਹਨਾਂ ਨੇ ਨਾ ਲੱਤਾ, ਇਹ ਤਾਂ ਵੈਸੇ ਲੈਂਦੇ ਨਹੀਂ, ਇਹ ਤਾਂ ਸਿੱਧਾ ਬਾਈ ਨਵੇਂ ਦੇ ਵਿੱਚ ਹੀ ਕੱਟਦੇ ਆ। ਤੇ ਪੁਰਾਣਾ ਟਰੈਕਟਰ ਕਿਸੇ ਨੇ ਦੇਣਾ ਹੋਇਆ ਤਾਂ ਆਪਾਂ ਲੈ ਲੂੰਗੇ ਬਾਈ। ਇਹ ਤੋਂ ਇਲਾਵਾ ਹੋਰ ਕਿਸੇ ਵੀ ਵੀਰ ਨੇ ਕੋਈ ਪੁਰਾਣਾ ਟਰੈਕਟਰ ਬਾਈ ਵੇਚਣਾ ਜਾਂ ਖਰੀਦਣਾ ਹੁੰਦਾ ਹੈ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਮੇਰਾ ਨੰਬਰ ਹੈਗਾ 8146178790। ਤੇ ਕਈ ਵੀਰਾਂ ਦੀ ਮੇਰੇ ਤੋਂ ਸ਼ਿਕਾਇਤ ਆ ਬਾਈ ਫੋਨ ਨਹੀਂ ਚੱਕਦਾ, ਤਾਂ ਅੱਗੇ ਵੀ ਆਪਾਂ ਕਹਿੰਦੇ ਬਾਈ ਤਾਂ WhatsApp 'ਤੇ ਬਾਈ ਕਾਲ, ਮੈਸੇਜ, ਵੋਇਸ ਮੈਸੇਜ ਕਰ ਦਿਆ ਕਰੋ ਥੋੜ੍ਹਾ, WhatsApp 'ਤੇ ਜ਼ਰੂਰ ਰਿਪਲਾਈ ਕਰਿਆ ਕਰੂੰਗੇ ਬਾਈ। ਕਈ ਵਾਰ ਫੋਨ ਚੱਕ ਨਹੀਂ ਹੁੰਦਾ ਸਿੱਧਾ ਡਾਇਰੈਕਟ, ਠੀਕ ਹੈ ਜੀ। ਤਾਂ ਮੇਰਾ ਵੀਰ ਕੋਈ ਵੀ ਗੁੱਸਾ ਗਿਲਾ ਨਾ ਕਰਿਆ ਕਰੋ, WhatsApp 'ਤੇ ਮੈਨੂੰ ਕਾਲ ਜਾਂ ਮੈਸੇਜ ਜਾਂ ਟਾਈਪ ਕਰਕੇ ਮੈਸੇਜ ਕਰ ਦਿਆ ਕਰੋ, ਉੱਥੇ ਤੁਹਾਨੂੰ 100% ਰਿਪਲਾਈ ਦਿਆ ਕਰੂੰਗੇ ਬਾਈ। ਤੇ ਬਾਕੀ ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਆ ਕਰੋ ਤੇ ਆਪਣੇ YouTube channel Jaggu Mahal ਨੂੰ ਕਰਿਆ ਕਰੋ ਜੀ ਸਬਸਕ੍ਰਾਈਬ। ਆਪਾਂ ਤੁਹਾਨੂੰ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਧੰਨਵਾਦ।